ਸਤਿ ਸ਼੍ਰੀ ਅਕਾਲ, ਮੈਂ ਸਤਨਾਮ ਸਿੰਘ ਧਾਲੀਵਾਲ ਤੇ ਤੁਸੀਂ ਦੇਖ ਰਹੇ ਹੋ Human Rights Bulletin. ਅੱਜ ਸਾਡੇ ਨਾਲ ਨੇ ਸਰਦਾਰ ਅਹ, ਜਗਮੋਹਨ ਸਿੰਘ ਤੇ ਸਰਦਾਰ ਜਸਵੰਤ ਸਿੰਘ ਜੀਰਕ। ਵਿਸ਼ੇਸ਼ ਚਰਚਾ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਤੇ ਅੰਤਰਰਾਸ਼ਟਰੀ ਪੱਧਰ ਤੇ ਕਿੰਨੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਤੇ ਕੀ ਮਨੁੱਖੀ ਅਧਿਕਾਰ ਦਿਵਸ ਮਨਾਉਣ ਦਾ ਕੀ ਕਿਸੇ ਨੂੰ ਇਸ ਦਾ ਕੋਈ ਬੈਨੀਫਿਟ ਮਿਲ ਰਿਹਾ ਜਾਂ ਨਹੀਂ। ਹਾਂਜੀ ਪ੍ਰੋਫੈਸਰ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮਨੁੱਖੀ ਅਧਿਕਾਰ ਦਿਵਸ ਨੂੰ?
ਦੇਖੋ, ਪਹਿਲਾਂ ਤਾਂ ਇਹ ਕਿ ਇਹ ਇੱਕ ਇਤਿਹਾਸਕ ਮਤਲਬ ਫਿਨੋਮਨਾ ਸੀ ਕਿ ਜਦੋਂ ਸੈਕੰਡ ਵਰਲਡ ਵਾਰ ਵਿੱਚ ਫਾਸਿਜ਼ਮ ਵਿੱਚ ਹਿਟਲਰ ਤੇ ਮੁਸੋਲੀਨੀ ਔਰ ਉਹਨਾਂ ਦੇ ਪ੍ਰਭਾਵ ਵਿੱਚ ਉਹਨਾਂ ਨੇ ਲੋਕਾਂ ਤੇ ਬਹੁਤ ਜ਼ੁਲਮ ਕੀਤੇ, ਤੇ ਜਿਵੇਂ ਹੀ ਦੁਨੀਆ ਦੀ ਦੂਸਰੀ ਜੰਗ ਖਤਮ ਹੋਈ ਤੇ ਇੱਕ ਚੇਤਨਤਾ ਆਈ ਕਿ ਵੀ ਸਰਕਾਰਾਂ ਤੇ ਇੱਦਾਂ ਲੋਕਾਂ ਨੂੰ ਆਪਣੇ ਗੁਲਾਮ ਬਣਾ ਕੇ ਜੋ ਮਰਜ਼ੀ ਜ਼ੁਲਮ ਕਰ ਸਕਦੀਆਂ ਨੇ, ਪਰ ਕਿਉਂਕਿ ਮਨੁੱਖ ਬਰਾਦਰੀ ਇੱਕ ਹੈ ਮਨੁੱਖ, ਇਸ ਕਰਕੇ ਉਹਨਾਂ ਦੇ ਜਿਹੜੇ ਬੇਸਿਕ ਮਨੁੱਖ ਅਧਿਕਾਰ ਹੋਣੇ ਚਾਹੀਦੇ ਨੇ, ਜਿਹਦੇ 'ਚੋਂ ਮੂਲ ਅਧਿਕਾਰ ਹੈ ਕਿ ਤੁਸੀਂ ਸਵੈਮਾਨ ਨਾਲ ਜ਼ਿੰਦਗੀ ਜੀਣਾ ਤੁਹਾਨੂੰ ਮਿਲਣਾ ਚਾਹੀਦਾ। ਉਹਦੇ ਵਿੱਚ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੀ ਗੱਲ ਕਹਿਣ ਦਾ ਮਨੁੱਖੀ ਹੱਕ ਹੈ, ਪਰਿਵਾਰ ਬਣਾਉਣ ਦਾ ਮਤਲਬ ਇੱਕ ਆਪਣਾ ਮਨੁੱਖੀ ਹੱਕ ਹੈ, ਕੰਮ ਦਾ ਮਤਲਬ ਵਿੱਦਿਆ ਦਾ, ਇਹ ਸਾਰੇ ਹੱਕ ਉਹਦੇ ਵਿੱਚ ਨੇ ਔਰ ਇਹ ਦੁਨੀਆ ਦੇ ਲੈਵਲ 'ਤੇ ਮਨਾਇਆ ਜਾਂਦਾ। ਹਾਲਾਂਕਿ ਉਹ ਇੱਕ ਆਧਾਰ ਹੈ ਜਿਹਦੇ ਨਾਲ ਚੀਜ਼ਾਂ ਨੂੰ ਮੇਅਰ ਕੀਤਾ ਜਾਣਾ ਚਾਹੀਦਾ ਹੈ। ਤੋ ਜਿਹੜਾ ਉਹ ਦਸ ਦਸੰਬਰ ਨੂੰ ਹਰ ਸਾਲ ਆਉਂਦਾ ਔਰ ਉਹਦੇ ਵਿੱਚ ਐਕਚੁਅਲੀ ਤੇ ਹੈ ਕਿ ਵੀ ਸਰਕਾਰਾਂ ਵੀ ਆਪਣਾ ਦਿਨ ਮਨਾ ਕੇ ਉਹਦੀ ਰਿਪੋਰਟ ਮਤਲਬ ਯੂ ਐਨ ਓ ਦਾ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਉਹਨੂੰ ਭੇਜਦੀਆਂ ਨੇ।
ਪ੍ਰੋਫੈਸਰ ਸਾਹਿਬ, ਆਪਾਂ ਦੇਖਦੇ ਹਾਂ ਵੀ ਜਦੋਂ ਸੈਕੰਡ ਵਰਲਡ ਵਾਰ ਤੋਂ ਬਾਅਦ ਲੋੜ ਪਈ ਵੀ ਮਨੁੱਖੀ ਅਧਿਕਾਰ ਜਿਹੜਾ ਕਮਿਸ਼ਨ ਕੋਈ ਇਸ ਤਰ੍ਹਾਂ ਦਾ ਬਣਾਇਆ ਜਾਵੇ, ਜਿਸ ਤਰ੍ਹਾਂ Universal Declaration of Human Rights ਜਿਹੜਾ ਬਣਾਇਆ ਗਿਆ ਦਸ ਦਸੰਬਰ ਉੱਨੀ ਸੌ ਅਠਤਾਲੀ ਦੇ ਵਿੱਚ, ਪਰ ਹੁਣ ਆਪਾਂ ਦੇਖਦੇ ਨਹੀਂ ਵੀ ਇਸ ਵੇਲੇ ਵੀ ਥਰਡ ਜਿਹੜਾ ਵਰਲਡ ਵਾਰ ਆ ਉਹਦੀ ਉਹਦੇ ਵੱਲ ਨੂੰ ਜਿਹੜੀ ਆ ਉਹ ਗੱਲ ਚੱਲ ਰਹੀ ਹੈ।
ਹਾਂ ਹੂੰ ਦੇਖੋ, ਉਹ ਉਹ ਤਾਂ ਇੱਕ ਵੱਡੇ ਜਿੱਦਾਂ ਹੁਣ ਜਿਹੜਾ ਨਰਸੰਹਾਰ ਹੋ ਰਿਹਾ ਮਤਲਬ ਗਾਜ਼ਾ ਦੇ ਵਿੱਚ, ਮਤਲਬ ਦੁਨੀਆ ਚੁੱਪ ਬੈਠੀ ਹੈ। ਐਕਚੁਅਲੀ ਇਹ ਰਿਵਰਸਲ ਹੁੰਦੀਆਂ ਨੇ, ਪਿੱਛਾਂ ਵੱਲ ਨੂੰ ਤੁਰਦੇ ਨੇ, ਕਿਉਂਕਿ ਉਹਨਾਂ ਦੇ ਕੈਂਪਾਂ 'ਚ ਤੁਸੀਂ ਟੈਂਟਾਂ 'ਚ ਬੈਠੇ ਬੰਦਿਆਂ 'ਤੇ ਗੋਲੀਆਂ ਚਲਾਓ, ਮਤਲਬ ਬੰਬ ਚਲਾਓ, ਤੁਸੀਂ ਸਕੂਲਾਂ 'ਤੇ ਬੰਬ ਚਲਾਓ, ਤੁਸੀਂ ਹਸਪਤਾਲਾਂ 'ਤੇ ਬੰਬ ਚਲਾਓ, ਉਹ ਉਹ ਇੱਕ ਬਹੁਤ ਹੀ ਮਤਲਬ ਭਿਆਨਕ ਲੈਵਲ ਹੈ। ਕਿਉਂਕਿ ਜਦੋਂ ਜਿੰਨੀਆਂ ਮਤਲਬ ਬਾਦਸ਼ਾਹਤਾਂ ਹੋਈਆਂ ਨੇ, ਜਦੋਂ ਮਰਨ ਦੇ ਨੇੜੇ ਆਉਂਦੀਆਂ ਨੇ ਤੇ ਉਹ ਜ਼ਿਆਦਾ ਜ਼ੁਲਮੀ ਹੋ ਜਾਂਦੀਆਂ ਨੇ, ਕਿਉਂਕਿ ਉਹ ਅਸਰ ਕਰ ਨਹੀਂ ਸਕਦੀ। ਲੇਕਿਨ ਇਹਦਾ ਜਿਹੜਾ ਪ੍ਰਭਾਵ ਹੈ ਕਿ ਅਸੀਂ ਵੀ ਇੱਥੇ ਬਹਿ ਕੇ ਉਹ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਅਸੀਂ ਲਫ਼ਜ਼ੀ ਤੇ ਟ੍ਰਿਬਿਊਟ ਪੇ ਕਰਦੇ ਹਾਂ, ਲੇਕਿਨ ਉਹਨੂੰ ਜ਼ਮੀਨੀ ਲੈਵਲ 'ਤੇ ਮਤਲਬ ਉਹ ਇੱਕ ਜਿਹੜਾ ਵੀ ਮਿਆਰ ਬਣਿਆ ਹੋਇਆ, ਉਹਦੇ ਨਾਲ ਚੀਜ਼ਾਂ ਨੂੰ ਪਛਾਣਨਾ, ਮੰਨਣਾ ਮਤਲਬ ਜ਼ਰੂਰੀ ਹੈ।
ਹਾਂ ਜੀਰਕ ਸਾਹਿਬ, ਜੇ ਆਪਾਂ ਦੇਖੀਏ ਕਿ ਜਿਹੜੇ ਮਨੁੱਖੀ ਅਧਿਕਾਰਾਂ ਦੇ ਰੱਖਿਅਕ ਬਣੇ ਨੇ, ਜਿਸ ਤਰ੍ਹਾਂ ਹੁਣ ਅੰਤਰਰਾਸ਼ਟਰੀ ਗੱਲ ਹੋ ਰਹੀ ਹੈ ਤੇ ਜਿਸ ਤਰ੍ਹਾਂ ਅਮਰੀਕਾ ਹੈ ਜਾਂ ਰਸ਼ੀਆ ਹੈ, ਜਿਹੜੀਆਂ ਮੇਨ ਮੁੱਖ ਪਾਵਰਾਂ ਆ ਆਪਣੇ ਵਰਲਡ ਦੀਆਂ, ਉਹੀ ਮਨੁੱਖੀ ਅਧਿਕਾਰਾਂ ਦਾ ਘਾਣ ਸਭ ਤੋਂ ਵੱਧ ਨਹੀਂ ਕਰ ਰਹੀਆਂ?
ਹੂੰ ਜੀ, ਹਾਂ ਬਿਲਕੁਲ, ਉਹ ਤਾਂ ਕਰ ਹੀ ਰਹੀਆਂ ਨੇ। ਜੇ ਆਪਾਂ ਆਪਣੇ ਦੇਸ਼ ਦੀ ਹਾਲਤ ਵੀ ਅੱਜ ਦੇਖੀਏ ਤਾਂ ਇਹ ਵੀ ਵੱਖ-ਵੱਖ ਵਰਗ, ਭਾਵੇਂ ਉਹ ਮਜ਼ਦੂਰ ਨੇ, ਕਿਸਾਨ ਨੇ, ਮੁਲਾਜ਼ਮ ਨੇ ਜਾਂ ਵੱਖ-ਵੱਖ ਤਰ੍ਹਾਂ ਦੇ ਹੋਰ ਵਰਗ ਨੇ ਸਾਡੇ ਸਮਾਜ ਦੇ ਵਿੱਚ, ਉਹ ਕਿਵੇਂ ਆਪਣੀ ਲੜਾਈ ਲੜ ਰਹੇ ਨੇ ਜਿਹੜੀ ਕਿ ਉਹਨਾਂ ਦੀ ਹੱਕੀ ਹੈ, ਪਰ ਉਹਨਾਂ ਦੇ ਉਹਨਾਂ ਦੇ ਹੱਕਾਂ ਨੂੰ ਕੁਚਲਣ ਲਈ ਇੱਥੋਂ ਦੇ ਜਿਹੜੇ ਸਾਡੇ ਰਾਜ ਪ੍ਰਬੰਧਕ ਨੇ, ਇੱਥੋਂ ਦੀਆਂ ਸਰਕਾਰਾਂ ਨੇ, ਉਹ ਉਹ ਕਿਵੇਂ ਉਹਨਾਂ 'ਤੇ ਲੋਠੀ ਲਾਠੀਆਂ ਗੋਲੀਆਂ ਵਰ੍ਹਾ ਰਹੀਆਂ ਨੇ, ਉਹ ਸਾਰਾ ਕੁਛ ਆਪਾਂ ਰੋਜ਼ ਦੇਖ ਰਹੇ ਹਾਂ। ਜਦੋਂ ਕਿ ਸੰਵਿਧਾਨ ਦੇ ਵਿੱਚ ਹਰ ਮਨੁੱਖ ਲਈ ਜਿਉਣ ਯੋਗ ਜਿਹੜੇ ਅਧਿਕਾਰ ਮਿਲੇ ਹੋਏ ਨੇ, ਉਹਨਾਂ ਅਧਿਕਾਰਾਂ ਦੀ ਉਲੰਘਣਾ ਜਿਹੜੀਆਂ ਕਰ ਰਹੀਆਂ ਨੇ ਇੱਥੋਂ ਦੀਆਂ ਸਰਕਾਰਾਂ ਕਰ ਰਹੀਆਂ ਨੇ। ਆਪਾਂ ਹਰ ਰੋਜ਼ ਦੇਖਦੇ ਹਾਂ ਇੱਥੋਂ ਦੇ ਮਜ਼ਦੂਰਾਂ ਨੇ, ਖਾਸ ਤੌਰ 'ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਆਪਣੇ ਸੰਘਰਸ਼ਾਂ ਰਾਹੀਂ ਜਿਹੜੇ ਹੱਕ ਪ੍ਰਾਪਤ ਕੀਤੇ ਸੀਗੇ, ਆਪਣੇ ਅਧਿਕਾਰ ਪ੍ਰਾਪਤ ਕੀਤੇ ਸੀਗੇ, ਅੱਜ ਉਹਨਾਂ ਅਧਿਕਾਰਾਂ ਨੂੰ ਖਤਮ ਕਰਕੇ ਸਿਰਫ ਚਾਰ ਕੋਡਾਂ ਦੇ ਵਿੱਚ ਤਬਦੀਲ ਕਰਕੇ ਉਹ ਉਹ ਸਾਰੇ ਕੁਚਲੇ ਗਏ ਨੇ। ਕਿਵੇਂ ਉਹਨਾਂ ਦੇ ਕੰਮ ਦੇ ਘੰਟੇ ਵਧਾਏ ਜਾ ਰਹੇ ਨੇ, ਉਹਨਾਂ ਦੇ ਆਰਾਮ ਦੇ ਘੰਟੇ ਘਟਾਏ ਜਾ ਰਹੇ ਨੇ, ਜਿਹਦੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ, ਉਹ ਆਪਾਂ ਹਰ ਰੋਜ਼ ਉਹਨਾਂ ਨੂੰ ਸੰਨ ਸਨਮੁਖ ਹੁੰਦੇ ਹਾਂ। ਸੋ ਜਿੱਥੇ ਤੁਸੀਂ ਰਸ਼ੀਆ ਤੇ ਬਾਹਰਲੇ ਮੁਲਕਾਂ ਦੀ ਗੱਲ ਕੀਤੀ ਹੈ, ਸਾਡੀਆਂ ਸਰਕਾਰਾਂ ਵੀ ਅਸਲ ਦੇ ਵਿੱਚ ਉਹਨਾਂ ਦੀ ਹੀ ਨੁਮਾਇੰਦਗੀ ਕਰਦੀਆਂ ਨੇ, ਵੱਡੇ ਵੱਡੇ ਕਾਰਪੋਰੇਟਾਂ ਦੀਆਂ।
ਬਿਲਕੁਲ,
ਮਤਲਬ ਉਹ ਕਾਰਪੋਰੇਟ ਭਾਵੇਂ ਦੇਸੀ ਨੇ ਭਾਵੇਂ ਵਿਦੇਸ਼ੀ ਨੇ, ਉਹ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਕਿਸੇ ਵੇਲੇ ਸਾਡੇ ਮੁਲਕ ਦੇ ਉੱਤੇ ਆ ਕੇ ਵਪਾਰ ਕਰਨਾ ਸ਼ੁਰੂ ਕੀਤਾ ਸੀ ਅਤੇ ਸਾਡੇ ਮੁਲਕ ਦੀ ਮਾਲਕ ਬਣ ਬੈਠੇ ਸੀ ਉਹ ਕੰਪਨੀਆਂ, ਅਤੇ ਅੱਜ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਸਾਡੇ ਦੇਸ਼ ਦੀ ਵਾਗਡੋਰ ਫੇਰ ਉਹਨਾਂ ਦੇ ਹੱਥ ਦੇ ਵਿੱਚ ਦੇਣ ਲਈ ਤਹੂ ਫਿਰਦੀਆਂ ਨੇ, ਅਤੇ ਜਿਹਦੇ ਲਈ ਮਨੁੱਖਾਂ ਦਾ ਚੇਤਨ ਹੋਣਾ ਸਾਡੇ ਸਮਾਜ ਦੇ ਵਿੱਚ ਹਰ ਵਰਗ ਦਾ ਚੇਤਨ ਹੋਣਾ ਬੇਹੱਦ ਜ਼ਰੂਰੀ ਹੈ।
ਜਿਹੜਾ ਬਹੁਤ ਜ਼ਰੂਰੀ ਹੈ।
ਜੀ।
ਇਹ ਪ੍ਰੋਫੈਸਰ ਸਾਹਿਬ, ਜੇ ਆਪਾਂ ਦੇਖੀਏ ਪ੍ਰੋਫੈਸਰ ਆਪਣੇ ਰਾਸ਼ਟਰਪਤੀ ਸਾਹਿਬਾਨ, ਮਤਲਬ ਆਪਣੇ ਪ੍ਰਧਾਨ ਮੰਤਰੀ ਸਾਹਿਬ, ਆਪਣੇ ਕੋਈ ਵੀ ਮੁੱਖ ਮੰਤਰੀ ਸਾਹਿਬ, ਗੱਲ Humanrights ਦੀ ਗੱਲ ਕਰਦੇ ਆ ਵੀ ਅਸੀਂ, ਪਰ ਜਿੱਥੇ ਤੱਕ Humanrights ਲੋਕਾਂ ਦਾ ਦੇਖਣ ਦੀ ਗੱਲ ਆ, ਉੱਥੇ ਇਹ ਪਿੱਛੇ ਹਟ ਜਾਂਦੇ ਆ।
ਦੇਖੋ, ਗੱਲ ਇਹ ਹੈ ਕਿ ਹਿਊਮਨ ਰਾਈਟ ਦਾ ਵੀ ਜਿੱਦਾਂ ਹੁਣ ਜਿੱਦਾਂ ਦੁਨੀਆ ਦੀ ਜੰਗ ਦੀ ਗੱਲ ਕੀਤੀ ਜਾਂ ਹੁਣ ਜੰਗ ਦੀ ਮਤਲਬ ਇੱਕ ਤਰ੍ਹਾਂ ਦਾ ਮਤਲਬ ਵੱਖਰੇ ਵੱਖਰੇ ਹੁਣ ਸੀਰੀਆ 'ਚ ਜਾ ਵੜੇ ਨੇ, ਉੱਥੇ ਮਤਲਬ ਸਾਰੇ ਹੀ ਲੜਨ ਨੂੰ ਸਿੱਧੇ ਹੋ ਗਏ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ ਬਿਲਕੁਲ,
ਲੇਕਿਨ ਇਹਦੇ ਵਿੱਚ ਜਿਹੜਾ ਹੈ ਨਾ ਕਿ ਇਹ ਜਿਹੜੀ ਮਤਲਬ ਅਰਥ ਵਿਵਸਥਾ ਹੈ ਅੱਜ ਦੀ, ਇਹਨੂੰ ਅਸੀਂ ਗਲੋਬਲਾਈਜੇਸ਼ਨ ਕਹਿੰਦੇ, ਇਹ ਕਾਰਪੋਰੇਟ ਵਾਸਤੇ ਹੈ।
ਹਾਂ ਬਿਲਕੁਲ,
ਕਾਰਪੋਰੇਟ ਤੁਹਾਡੀ ਲੱਤ ਖਿੱਚਣ ਲਈ ਹਿਊਮਨ ਰਾਈਟ ਵਰਤੇਗੀ, ਲੇਕਿਨ ਆਪ ਵਾਇਲੇਟ ਕਰੇਗੀ।
ਹਾਂ ਬਿਲਕੁਲ, ਆਪ ਵਾਲੇ ਬਿਲਕੁਲ
ਅਮਰੀਕਾ ਜਿਹੜਾ ਹੈ ਉਹ ਤੁਹਾਡੀ ਲੱਤ ਜ਼ਰੂਰ ਖਿੱਚੇਗਾ, ਲੇਕਿਨ ਉਹ ਕਹਿੰਦੇ ਜੀ ਇਹ ਸਾਡਾ ਦੂਜਾ ਅਦਾਰਾ ਉਹ ਗੱਲ ਕਰ ਰਿਹਾ।
ਬਿਲਕੁਲ। ਇੱਕ ਹਾਸੋਹੀਣੀ ਗੱਲ ਲੱਗਦੀ ਹੈ।
ਤਾਂ ਹਾਂ
ਇੱਕ ਪਾਸੇ ਤੇ ਇਹ ਜਿਹੜੇ ਘਾਤਕ ਹਥਿਆਰ ਸਪਲਾਈ ਕਰੀ ਜਾ ਰਹੇ ਆ, ਮਤਲਬ ਮਾਰਨ ਵਾਸਤੇ ਲੋਕਾਂ ਨੂੰ।
ਹਾਂ ਲੇਕਿਨ ਇਹਦੇ ਵਿੱਚ ਇਹਦੇ 'ਚ ਇੰਪੋਰਟੈਂਟ ਜਿਹੜਾ ਨਾ ਉਹ ਇਹ ਹੈ ਕਿ ਜਿਹੜਾ ਮਤਲਬ ਜੀਰਕ ਹੁਣਾਂ ਨੇ ਵੀ ਗੱਲ ਕੀਤੀ ਕਿ ਲੋਕਾਂ ਨੂੰ ਚੇਤਨਤਾ ਹੋਣੀ ਚਾਹੀਦੀ ਕਿ ਉਹਨਾਂ ਦੇ ਹੱਕ ਹੈਗੇ ਨੇ।
ਹਾਂਜੀ ਹਾਂਜੀ ਹਾਂ
ਜਦੋਂ ਲੋਕ ਚੇਤਨ ਹੋਣਗੇ ਤਾਂ ਹੱਕ ਜਿਹੜੇ ਨੇ ਐਸਟੈਬਲਿਸ਼ ਹੁੰਦੇ ਨੇ, ਅਦਰਵਾਈਜ਼ ਤੇ ਕਾਗਜ਼ਾਂ 'ਚ ਲਿਖੇ ਰਹਿ ਜਾਂਦੇ ਨੇ।
ਹਾਂ ਬਿਲਕੁਲ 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 ਸਹੀ ਗੱਲ ਹੈ।
ਤੋ ਤੋ ਹਿਊਮਨ ਰਾਈਟ ਦਾ ਵੀ ਇਹੀ ਹਾਲ ਹੈ। ਚਾਹੇ ਸਾਡੇ ਸੰਵਿਧਾਨ 'ਚ ਉਹ ਪੈਰਲਲ ਹੀ ਬਣਿਆ, ਜਦੋਂ ਹਿਊਮਨ ਰਾਈਟ ਦਾ ਚਾਰਟਰ ਬਣ ਰਿਹਾ ਸੀ ਉਦੋਂ ਅਸੀਂ ਸੰਵਿਧਾਨ ਵੀ ਬਣਾ ਰਹੇ ਸੀ, ਔਰ ਉਹਦੀਆਂ ਜਿਹੜੀਆਂ ਉਹ ਆਇਤਾਂ ਨੇ ਉਹ ਉਦੋਂ ਪਹਿਲਾਂ ਆਜ਼ਾਦੀ ਦੀ ਲੜਾਈ ਨਹੀਂ, ਆਜ਼ਾਦੀ ਦੀ ਲੜਾਈ 'ਚ ਲਿਖੀਆਂ ਜਾ ਚੁੱਕੀਆਂ ਸੀ।
ਬਣਾ ਬਿਲਕੁਲ, ਬਹੁਤੀਆਂ ਮੱਦਾਂ ਉਹਦੇ ਵਿੱਚ ਹੈਗੀਆਂ। ਹਾਂ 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 ਬਿਲਕੁਲ
ਵੀ ਮਤਲਬ ਜਦੋਂ ਭਗਤ ਸਿੰਘ ਉਹਨਾਂ ਨੇ ਇਹ ਸਵਾਲ ਕੀਤਾ ਕਿ ਭਾਈ ਤੁਸੀਂ ਸੰਪੂਰਨ ਆਜ਼ਾਦੀ ਦਾ ਮਤਾ ਤੇ ਪਾਸ ਕਰ ਲਿਆ, ਪਰ ਲੋਕਾਂ ਨੂੰ ਸੰਪੂਰਨ ਆਜ਼ਾਦੀ ਕਿੱਦਾਂ ਪਹੁੰਚੂਗੀ?
ਬਿਲਕੁਲ
ਤੇ ਉਦੋਂ ਹੀ ਮਾਰਚ ਉੱਨੀ ਸੌ ਇਕੱਤੀ ਵਿੱਚ ਹੀ ਸਾਡਾ ਫੰਡਾਮੈਂਟਲ ਰਾਈਟ ਦਾ ਚੈਪਟਰ ਜਿਹੜਾ ਹੈ ਉਹ ਉਹ ਕਾਂਗਰਸ ਨੇ ਲਿਖ ਲਿਆ ਕਿ ਭਾਈ ਇਹਦਾ ਇੱਕੋ ਹੀ ਤਰੀਕਾ ਹੈ ਕਿ ਤੁਸੀਂ ਲੋਕ ਲੋਕਾਂ ਨੂੰ ਇੱਕ ਮਤਲਬ ਮੂਲ ਹੱਕ ਦਿਓ ਜਿਹਦੇ ਨਾਲ ਉਹ ਹਿੱਸੇਦਾਰੀ ਵੀ ਕਰ ਸਕਣ ਤੇ ਆਪਣੀ ਜਿਹੜੀ ਵਿਵਸਥਾ ਅਵਸਥਾ ਹੈਗੀ ਹੈ, ਹਾਲਾਤ ਉਹਨੂੰ ਬਦਲ ਸਕਣ।
ਬਿਲਕੁਲ
ਤੋ ਤੋ ਇਹ ਇਸ ਕਰਕੇ ਮਤਲਬ ਇਹ ਜਿਹੜਾ ਤੁਹਾਡਾ ਇਹਨੂੰ ਇਹ ਇੱਕ ਦਵੰਦ ਹੈ ਕਿ ਸਰਕਾਰਾਂ ਕਹਿੰਦੀਆਂ ਕੁਛ ਨੇ, ਕਰਦੀਆਂ ਬਿਲਕੁਲ ਉਹਦੇ ਉਲਟ ਨੇ।
ਬਿਲਕੁਲ। ਕਰਦੀਆਂ ਕੁਛ ਨਹੀਂ, ਕਰਦੀਆਂ ਕੁਛ ਨਹੀਂ।
ਔਰ ਇਹੀ ਨਵੀਆਂ ਜਿਹੜੀਆਂ ਅਪਰਾਧਕ ਕਾਨੂੰਨ ਇਹਨਾਂ ਨੇ ਬਦਲੇ ਨੇ, ਉਹ ਉਹਦੇ ਵਿੱਚ ਉਸੇ ਚੀਜ਼ ਨੂੰ ਉੱਪਰੋਂ ਉਹ ਚੰਡੀਗੜ੍ਹ ਆਣ ਕੇ ਵੀ ਕਹਿ ਗਏ ਕਿ ਜੀ ਅਸੀਂ ਤੇ ਅੰਗਰੇਜ਼ਾਂ ਦਾ ਰਾਜ ਬਦਲਤਾ, ਪਰ ਇਹ ਇੱਕ ਝੋਲਾ ਖੜਾ ਕਰਕੇ ਅਸਲ ਗੱਲ ਲੁਕੋ ਲਈ ਵੀ ਉਹਦੇ ਵਿੱਚ
ਹੂੰ
ਮੈਂ ਫਰਕ ਤੇ ਕੋਈ ਨਹੀਂ, ਸਗੋਂ ਉਹਦੇ ਨਾਲੋਂ ਵੀ ਮਾੜਾ ਹਾਲ ਆ।
ਉਹਦੇ 'ਚ ਉਹੀ ਨਹੀਂ ਸਗੋਂ ਹਾਂ ਮਤਲਬ ਅੰਗਰੇਜ਼ ਵੀ ਕਿਉਂ ਕਾਨੂੰਨ ਸਖਤ ਬਣਾਉਂਦਾ ਸੀ? ਜਦੋਂ ਉਹਨੂੰ ਲੱਗਦਾ ਸੀ ਕਿ ਮਤਲਬ ਕੰਪਨੀ ਨੂੰ ਜਾਂ ਇੰਗਲੈਂਡ ਨੂੰ ਫਾਇਦਾ ਘੱਟ ਰਿਹਾ, ਉਹ ਉਹ ਦਬਾਉਂਦਾ ਸੀ, ਏਕਤਾ ਹੋਣ ਨਹੀਂ ਸੀ ਦੇਣਾ ਚਾਹੁੰਦਾ। ਤੋ ਅੱਜ ਜਿਹੜਾ ਹੈ ਕਿ ਲੋਕਾਂ ਦੇ ਉੱਤੇ ਹਰ ਪੱਖੋਂ, ਇਸੇ ਕਰਕੇ ਅੱਜ ਮਤਲਬ ਲੋਕਾਂ ਵੱਲੋਂ ਇਸ ਗੱਲ ਨੂੰ ਜਾਣਨਾ ਕਿ ਉਹਨਾਂ ਦਾ ਇੱਕ ਸਟੈਂਡਰਡ ਬਣਿਆ ਹੋਇਆ ਹੈ ਜਿਹੜਾ ਹਰ ਨਾਗਰਿਕ ਮਤਲਬ ਆਜ਼ਾਦ ਹੈ ਦੇਸ਼ ਵਿੱਚ ਵੀ, ਕਿਉਂਕਿ ਉਹਨੂੰ ਮਨੁੱਖ ਜਾਤੀ ਦਾ ਹਿੱਸੇਦਾਰ ਹੋਣ ਕਰਕੇ ਕੁਝ ਹੱਕ ਜਿਹੜੇ ਨੇ ਉਹ ਸੁਰੱਖਿਅਤ ਨੇ।
ਬਿਲਕੁਲ ਬਿਲਕੁਲ। ਜੀਤ ਸਾਹਿਬ, ਰਾਜੇ ਤੋਂ ਰੰਕ, ਜਿਹੜਾ ਵੀ ਮਨੁੱਖ ਦੇ ਘਰ ਜਨਮ ਲੈ ਲੈਂਦਾ, ਉਹਦੇ ਜਿਹੜੇ ਹਿਊਮਨ ਰਾਈਟਸ ਨੇ, ਮਨੁੱਖੀ ਅਧਿਕਾਰ ਆ, ਉਹ ਬਰਾਬਰ ਨਹੀਂ।
ਬਿਲਕੁਲ
ਬਿਲਕੁਲ
ਹਾਂਜੀ, ਪਰ ਮਿਲਦੇ ਨਹੀਂ।
ਬਿਲਕੁਲ ਬਰਾਬਰ,
ਨਹੀਂ।
ਬਿਲਕੁਲ
ਇਹ ਜਿਹੜੇ ਆਪਣੇ ਉੱਪਰਲੇ ਲੋਕ ਵਾ, ਮਤਲਬ ਜਿਸ ਤਰ੍ਹਾਂ ਮੈਂ ਪਹਿਲਾਂ ਗਿਣਿਆ, ਮਤਲਬ ਜਿਹੜੇ ਉੱਪਰਲੀਆਂ ਭਾਵਨਾ, ਇਹ ਸੋਚਦੇ ਲੋਕ ਜਿਹੜੇ ਪੋਲੀਟੀਕਲ ਨੇ ਵੀ ਇਹ ਹਿਊਮਨ ਰਾਈਟਸ ਸਾਡੇ ਵਾਸਤੇ ਹੀ ਆ, ਗਰੀਬ ਨੂੰ, ਮਜ਼ਦੂਰ ਨੂੰ ਕੋਈ ਹਿਊਮਨ ਰਾਈਟਸ ਉਹਦੇ ਦੇਖ ਕੇ ਕੋਈ ਰਾਜੀ ਨਹੀਂ।
ਬਿਲਕੁਲ ਧਾਲੀਵਾਲ ਜੀ, ਤੁਹਾਡੀ ਬਿਲਕੁਲ ਦਰੁਸਤ ਆ ਗੱਲ ਇਹ। ਜਦੋਂ ਆਪਾਂ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਸਪਸ਼ਟ ਆ ਸਾਡੇ ਸਾਹਮਣੇ ਕਿ ਕਿਵੇਂ ਸਾਡੀ ਜਿਹੜੀ ਸਰਕਾਰ ਆ ਸੈਂਟਰ ਦੀ, ਉਹ ਬਸਤੀਵਾਦੀ ਕਾਨੂੰਨ ਖਤਮ ਕਰਨ ਦੇ ਬਹਾਨੇ ਕਿਵੇਂ ਉਹਨਾਂ ਕਾਨੂੰਨਾਂ ਨੂੰ ਹੋਰ ਸਖਤ ਕਰ ਰਹੀ ਹੈ, ਸਗੋਂ ਜਿਹੜੇ ਅੰਗਰੇਜ਼ਾਂ ਦੇ ਲੋਕਾਂ ਦੀ ਹੱਕੀ ਲੜਾਈ ਨੂੰ ਲੜਨ ਲਈ ਉਹਨਾਂ ਨੇ ਲੜਾਈ ਲੜਨ ਲਈ ਕਾਨੂੰਨ ਬਣਾਏ ਸੀ ਨਾ ਅੰਗਰੇਜ਼ਾਂ ਨੇ, ਉਹ ਲੜਾਈ ਰੋਕਣ ਲਈ ਉਹਨਾਂ ਨੂੰ ਹੋਰ ਸਖਤ ਕੀਤਾ ਜਾ ਰਿਹਾ। ਜਿਵੇਂ ਰੌਲਟ ਐਕਟ ਵਰਗੇ ਕਾਨੂੰਨ ਜਿਹੜੇ ਅੰਗਰੇਜ਼ਾਂ ਨੇ ਬਣਾਏ ਸੀਗੇ, ਅੱਜ ਉਹਨਾਂ ਦੇ ਵਿੱਚ ਸੋਧ ਕਰਨ ਦੇ ਬਹਾਨੇ, ਮਤਲਬ ਅੰਗਰੇਜ਼ਾਂ ਦੇ ਬਸਤੀਵਾਦੀ ਕਾਨੂੰਨ ਖਤਮ ਕਰਨ ਦੇ ਬਹਾਨੇ ਉਹਨਾਂ ਨੂੰ ਹੋਰ ਸਖਤ ਬਣਾ ਕੇ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਕੁਚਲਿਆ ਜਾ ਰਿਹਾ। ਮਤਲਬ ਉਹ ਬਣਦਾ ਤਾਂ ਇਹ ਸੀ ਵੀ ਕੋਈ ਵੀ ਕਾਨੂੰਨ ਕਿਸੇ 'ਚ ਸੋਧ ਹੋਣੀ ਹੈ ਤਾਂ ਉਹ ਉਹਦੇ ਵਿੱਚ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਮਿਲਣੀ ਚਾਹੀਦੀ ਹੈ, ਪਰ ਇੱਥੇ ਉਲਟ ਹੋ ਰਿਹਾ। ਮਤਲਬ ਸੋਧ ਦੇ ਬਹਾਨੇ ਕਿਵੇਂ ਉਹਨਾਂ ਨੂੰ ਹੋਰ ਲੋਕਾਂ ਦੇ ਵਿਰੋਧ 'ਚ ਵਿੱਚ ਖੜਾ ਕੀਤਾ ਜਾ ਰਿਹਾ ਕਾਨੂੰਨਾਂ ਨੂੰ, ਉਹ ਸਾਰਾ ਕੁਝ ਆਪਾਂ ਦੇਖ ਰਹੇ ਹਾਂ।
ਪ੍ਰੋਫੈਸਰ ਸਾਹਿਬ, ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਜ਼ਦੀਕੀ ਰਿਸ਼ਤੇਦਾਰ ਹੋ। ਤੁਸੀਂ ਬਹੁਤੀਆਂ ਗੱਲਾਂ ਕਈ ਦੰਦ ਕਥਾਵਾਂ ਦੇ ਵਿੱਚ ਆ ਜਾਂਦੀਆਂ, ਮਤਲਬ ਤੁਸੀਂ ਕਿੰਨਾ ਕੁ ਫਰਕ ਦੇਖਦੇ ਹੋ ਵੀ ਜਦੋਂ ਦੇਸ਼ ਗੁਲਾਮ ਸੀਗਾ ਉਦੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਜਾਂ ਹੁਣ ਕਿੰਨਾ ਕੁ ਫਰਕ ਹੈਗਾ?
ਇਹ ਦੇਖੋ ਗੱਲ ਕਿ ਸੌ ਸਾਲ ਪਹਿਲਾਂ ਉੱਨੀ ਸੌ ਚੌਵੀ 'ਚ ਭਗਤ ਸਿੰਘ ਹੁਣਾਂ ਨੇ ਵਿਚਾਰ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹਨਾਂ ਨੇ ਜਲਿਆਂਵਾਲਾ ਬਾਗ ਦੇਖਿਆ, ਨਨਕਾਣਾ ਸਾਹਿਬ ਦਾ ਸਾਕਾ ਦੇਖਿਆ, ਮਤਲਬ ਮਤਲਬ ਨਾਮਧਾਰੀ ਮੂਵਮੈਂਟ ਤੋਂ ਮਤਲਬ ਬੈਨ ਹਟਦਾ ਵੀ ਦੇਖਿਆ।
ਕਿੰਨਾ ਕੁ ਅਸੀਂ ਰਾਈਟ ਜਿਹੜੇ ਆਪਣੇ ਮਾਣ ਰਹੇ ਹਾਂ? ਹਾਂਜੀ, ਹਾਂ ਬਿਲਕੁਲ, ਹਾਂ ਬਿਲਕੁਲ
ਤਾਂ ਉਸ ਵੇਲੇ ਜਿਹੜੇ ਉਹਨਾਂ ਨੂੰ ਆਏ, ਲੇਕਿਨ ਮਾਰਸ਼ਲ ਲਾ ਜਲਿਆਂਵਾਲੇ ਬਾਗ ਦਾ ਕਾਰਨ ਕੀ ਸੀ ਕਿ ਲੋਕ ਏਕਾ ਹੋ ਗਿਆ, ਮਤਲਬ ਧਰਮਾਂ ਤੇ ਜਾਤਾਂ ਤੋਂ ਉੱਪਰ ਉੱਠ ਕੇ ਲੋਕ ਇਕੱਠੇ ਹੋਏ।
ਬਿਲਕੁਲ,
ਤਾਂ ਉਹ ਉਹ ਜਿਹੜੀ ਏਕਤਾ ਸੀ ਉਹ ਉਹ ਡਰਾਉਂਦੀ ਸੀ। ਅੱਜ ਵੀ ਜਿਹੜਾ ਮਤਲਬ ਹੈ ਕਿ ਏਕਤਾ ਦੇ ਨਾਂ 'ਤੇ ਤੁਸੀਂ ਲੋਕਾਂ 'ਚ ਵੰਡੀਆਂ ਪਾ ਰਹੇ ਹੋ, ਇਹ ਉਹੀ ਨੀਤੀ ਹੈ। ਔਰ ਉਦੋਂ ਭਗਤ ਸਿੰਘ ਨੇ ਕਿਹਾ ਸੀਗਾ ਕਿ ਵੀ ਸਾਡੀ ਲੜਾਈ ਦੁਵੱਲੀ ਹੈ, ਇੱਕ ਆਪਣੀਆਂ ਕਮਜ਼ੋਰੀਆਂ ਦੇ ਖਿਲਾਫ, ਜਿਹਦਾ ਫਾਇਦਾ ਸਾਡੇ ਆਪਣੇ ਖੁਦਗਰਜ਼ ਲੋਕ ਵੀ ਉਠਾਉਂਦੇ ਨੇ ਅਤੇ ਜਿਹੜਾ ਸਾਡਾ ਵੱਡਾ ਦੁਸ਼ਮਣ ਹੈ ਉਹ ਵੀ ਉਠਾਉਂਦਾ। ਤੋ ਅੱਜ ਵੀ ਅਸੀਂ ਉੱਥੇ ਹੀ ਹੈਗੇ। ਅੱਜ ਮਤਲਬ ਅਸੀਂ ਗੱਲ ਕਰ ਰਹੇ ਸੀਗੇ ਕਿ ਵੀ ਉਦੋਂ ਦੋ ਸੌ ਪਚਾਨਵੇਂ ਧਾਰਾ ਬਣਾਈ ਗਈ ਕਿ ਵੀ ਤੁਸੀਂ ਕਿਸੇ ਦੇ ਧਾਰਮਿਕ ਸਥਾਨ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ।
ਹਾਂ ਬਿਲਕੁਲ,
ਹੁਣ ਹਰ ਰੋਜ਼ ਹੋ ਰਹੀ ਹੈ। ਕਿਤੇ ਤੁਸੀਂ ਸੁਣਿਆ ਕਿ ਕੋਈ ਦੋ ਸੌ ਪਚਾਨਵੇਂ 'ਚ ਮੁਕੱਦਮਾ ਬਣਿਆ ਹੋਵੇ? ਉਹਦਾ ਨੰਬਰ ਵੀ ਬਦਲਦਾ, ਇਹਨਾਂ ਦੋ ਸੌ ਛਿਆਨਵੇਂ ਕਰਤਾ, ਲੇਕਿਨ ਦੋ ਸੌ ਪਚਾਨਵੇਂ ਏ ਲਾਉਣ ਵਿੱਚ ਇੱਕ ਮਿੰਟ ਲਾਉਂਦੇ ਨੇ।
ਨਹੀਂ ਹਾਂ ਬਿਲਕੁਲ।
ਨਿੱਜੀ ਬੰਦੇ ਨੂੰ ਫੜਨਾ ਹੋਵੇ ਔਰ ਕੋਈ ਕਹਿ ਦੇ ਕਿ ਜੀ ਮੇਰੀਆਂ ਭਾਵਨਾਵਾਂ ਮਤਲਬ ਇਹਨੇ ਆਹਤ ਕਰ ਦਿੱਤੀਆਂ, ਔਰ ਭਾਵਨਾਵਾਂ ਜਿਹੜੀਆਂ ਨੇ ਉਹ ਇਹਦਾ ਮਤਲਬ ਕਿ ਬਹੁਤ ਬੰਦਾ ਥੱਲੇ ਸੋਚਣ ਵਾਲਾ, ਜਿਹਨੂੰ ਬਾਬਾ ਫਰੀਦ ਨੇ ਕਿਹਾ ਸੀ ਉੱਚੇ ਚੜ੍ਹ ਕੇ ਦੇਖੋ, ਮਤਲਬ ਉਹ ਬਿਲਕੁਲ ਨਿੱਜ ਤੋਂ ਵੀ ਥੱਲੇ ਸੋਚਦਾ, ਭਾਵਨਾ ਉਹਦੀ ਹੁੰਦੀ। ਜਿਹੜਾ ਤਰਕਸ਼ੀਲ ਆਦਮੀ ਹੈ ਉਹ ਭਾਵਨਾ ਤੇ ਕੰਟਰੋਲ ਕਰਦਾ, ਮਤਲਬ ਤਲਕ ਤੇ ਕਰਦਾ। ਤੋ
ਜਿਸ ਤਰ੍ਹਾਂ ਹੁਣ ਆਪਣੇ ਸ਼ਹੀਦ ਆਜ਼ਮ ਭਗਤ ਸਿੰਘ ਹੋਣਾ ਨੇ ਸੋਚਿਆ ਸੀ ਵੀ ਸਾਡਾ ਦੇਸ਼ ਇੱਦਾਂ ਦਾ ਹੋਊਗਾ ਆਜ਼ਾਦ, ਕੀ ਆਪਾਂ ਦੇਖਦੇ ਹਾਂ ਵੀ ਉਹ ਉਸੇ ਤਰ੍ਹਾਂ ਦਾ ਹੈ?
ਨਹੀਂ, ਦੇਖੋ ਉਹਨਾਂ ਦਾ ਬੜਾ ਮਤਲਬ ਜਿਹੜਾ ਹੈ ਸਪਸ਼ਟ ਸੀਗਾ ਇਹੀ ਜਿਹੜਾ, ਕਿਉਂਕਿ ਛ ਨਹੀਂ ਛੱਬੀ ਸੁਪਨਾ ਨਹੀਂ ਉਹਨਾਂ ਦਾ, ਮਤਲਬ ਵਿਜ਼ਨ ਸੀ, ਕਿਉਂਕਿ ਸੁਪਨੇ ਤੇ ਵਿਜ਼ਨ 'ਚ ਬਹੁਤ ਫਰਕ ਹੁੰਦਾ।
ਹਾਂ, ਜੋ ਸੁਪਨਾ ਸੀ ਉਹਨਾਂ ਦਾ। ਹਾਂਜੀ, ਵਿਜ਼ਨ, ਹਾਂਜੀ ਉਹੀ ਵਿਜ਼ਨ, ਹਾਂਜੀ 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 ਹਾਂ
ਵਿਜ਼ਨ ਹੁੰਦਾ ਜਿਹੜਾ ਟਰਾਂਸਲੇਟੇਬਲ ਹੈ, ਮਤਲਬ ਉਹਨਾਂ ਨੇ ਕਿਉਂਕਿ ਉਹਨਾਂ ਨੇ ਇੰਨਾ ਪੜ੍ਹ ਕੇ ਇੰਨਾ ਸਮਝ ਕੇ ਦੁਨੀਆ ਨੂੰ ਮਤਲਬ ਬਣਾਇਆ, ਔਰ ਉਹਨਾਂ ਦਾ ਇਹ ਸੀਗਾ ਕਿ ਵੀ ਇਹ ਜਿਹੜੀ ਨਾ ਬਰਾਬਰੀ ਹੈ, ਸਭ ਤੋਂ ਵੱਡਾ ਸ਼ਰਾਪ ਅੰਗਰੇਜ਼ ਰਾਜ ਦਾ ਨਾ ਬਰਾਬਰੀ ਹੈ।
ਹਾਂਜੀ।
ਔਰ ਹੁਣ ਅਰਥ ਵਿਗਿਆਨੀ ਇਹ ਕਹਿ ਰਹੇ ਨੇ ਕਿ ਜਿਹੜਾ ਭਗਤ ਸਿੰਘ ਦੇ ਵੇਲੇ ਨਾ ਬਰਾਬਰੀ ਸੀਗੀ, ਉਹ ਦੋ ਸੌ ਸੋਲਾਂ 'ਚ ਵਾਪਸ ਆ ਗਈ, ਵੀ ਚੰਦ ਚੰਦ ਲੋਕਾਂ ਦੇ ਹੱਥ 'ਚ ਧਨ ਹੈਗਾ।
ਉਹ ਵੀ ਵਾਪਸ ਆ ਗਈ, ਸਹੀ ਹੈ, ਬਿਲਕੁਲ ਸਹੀ, ਸਹੀ ਹੈ, ਬਿਲਕੁਲ।
ਭਗਤ ਸਿੰਘ ਕਹਿ ਰਹੇ ਸੀ ਵੀ ਅਸੀਂ ਜਿਹੜਾ ਲੜਾਈ ਲੜ ਰਹੇ ਹਾਂ, ਅਠਾਨਵੇਂ ਪਰਸੈਂਟ ਲੋਕਾਂ ਲਈ ਲੜ ਰਹੇ ਹਾਂ, ਅਠਾਨਵੇਂ ਪਰਸੈਂਟ ਲੋਕਾਂ ਦੀ ਹਿੱਸੇਦਾਰੀ ਨਾਲ ਲੜ ਰਹੇ ਹਾਂ। ਔਰ ਉਦੋਂ ਉਹਨਾਂ ਨੇ ਕਿਹਾ ਸੀ ਵੀ ਇਹ ਨਾ ਬਰਾਬਰੀ ਦਾ ਇਲਾਜ ਵਿਗਿਆਨਕ ਹੈ, ਉਹ ਉਹ ਵਿਗਿਆਨਕ ਹੈ ਜਿਹਨੂੰ ਸਮਾਜਵਾਦ ਕਹਿੰਦੇ ਹਾਂ, ਜਿਹਨੂੰ ਹੁਣ ਸੁਪਰੀਮ ਕੋਰਟ ਨੇ ਵੀ ਮੰਨਿਆ ਕਿ ਵੀ ਸਮਾਜਵਾਦ ਦੀ ਵੱਖਰੀ ਵਿਆਖਿਆ ਹੋ ਸਕਦੀ ਹੈ, ਲੇਕਿਨ ਬਰਾਬਰਤਾ ਤੇ ਭਾਈਚਾਰਾ ਜਿਹੜਾ ਹੈ ਉਹ ਉਹਦੀ ਕੋਸਟ ਤੇ ਨਹੀਂ ਬਣ ਸਕਦਾ। ਤੋ ਇਹ ਇਹ ਭਗਤ ਸਿੰਘ ਦਾ ਮਤਲਬ ਵਿਜ਼ਨ ਸੀ। ਔਰ ਉਹਦਾ ਬਹੁਤ ਇੰਟਰਸਟਿੰਗ ਹੈ ਕਿ ਜਿਹੜੇ ਉਹਨਾਂ ਨੇ ਆਖਰੀ ਚਿੱਠੀ ਲਿਖੀ ਦੋ ਫਰਵਰੀ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਅਗਰ ਆਜ਼ਾਦੀ ਦੀ ਲੜਾਈ ਨੂੰ ਅੱਗੇ ਜਾਣਾ ਹੈ ਤੇ ਕੁਝ ਮੂਲ ਮੁੱਦੇ ਜਿਹੜੇ ਨੇ ਉਹ ਸਾਨੂੰ ਐਡਰੈਸ ਕਰਨੇ ਪੈਣਗੇ। ਔਰ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਕਿ ਕਿਸਾਨਾਂ ਦਾ ਮੂਲ ਮੁੱਦਾ ਹੈ ਵੀ ਉਹਨਾਂ ਨੂੰ ਕਰਜ਼ਾ ਮਾਫੀ ਹੋਣੀ ਚਾਹੀਦੀ ਹੈ, ਕਿਉਂਕਿ ਕਰਜ਼ਾ ਜਿਹੜਾ ਤੁਹਾਨੂੰ ਹੁਣ ਦੇਸ਼ ਨੂੰ ਕਰਜ਼ਾ ਹੀ ਖਾ ਰਿਹਾ। ਤੁਹਾਡੀ ਇੱਕ ਤਿਹਾਈ ਜਿਹੜਾ ਟੈਕਸ ਇਕੱਠਾ ਹੁੰਦਾ ਉਹ ਕਰਜ਼ੇ ਦੇ ਵਿਆਜ 'ਚ ਜਾ ਰਿਹਾ। ਤੇ ਇਹਦਾ ਮਤਲਬ ਕਿ ਲੋਕਾਂ ਦੇ ਭਲੇ ਲਈ ਕਿੱਥੇ ਰਹਿ ਗਿਆ ਪੈਸਾ? ਤੁਸੀਂ ਸੜਕਾਂ ਬਣਾ ਰਹੇ ਹੋ ਕਰਜ਼ਾ ਹੋਰ ਲੈ ਕੇ, ਲੇਕਿਨ ਮੁੜ ਕੇ ਕਮਾਈ ਜਿਹੜੀ ਹੈ ਉਹ ਤੇ ਉਹਨਾਂ ਨੂੰ ਵਾਪਸ ਜਾ ਰਹੀ। ਤੋ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਵੀ ਕਿਸਾਨਾਂ ਨੂੰ ਇੱਕ ਕਹਿਰਾ ਟੈਕਸ ਲੱਗਣਾ ਚਾਹੀਦਾ। ਮਤਲਬ ਇਹ ਉਹਨਾਂ ਦੇ ਉੱਨੀ ਸੌ ਇਕੱਤੀ ਦਾ ਲਿਖਿਆ ਹੋਇਆ ਹੈ। ਕਹਿਰੇ ਦਾ ਮਤਲਬ ਹੈ ਹੁਣ ਆਪਾਂ ਮਤਲਬ ਉਹ ਆਪ ਹੀ ਮੰਨਦੇ ਨੇ, ਜਿਹੜੀਆਂ ਅਮਰੀਕਨ ਗਰੁੱਪ ਹੈ ਇੱਕ ਓ ਈ ਸੀ ਡੀ, ਉਹ ਕਹਿੰਦਾ ਕਿ ਕਿਸਾਨਾਂ ਤੋਂ ਇੱਕੀ ਪਰਸੈਂਟ ਕਮਾਈ ਸਰਕਾਰ ਕਰਦੀ ਹੈ। ਤੇ ਮੈਂ ਵਿਚਾਰਿਆ ਕਿ ਇੱਕੀ ਪਰਸੈਂਟ ਕਿਵੇਂ ਹੁੰਦੀ ਹੈ, ਕਿਉਂਕਿ ਹਰ ਜਿਹੜੀ ਇਨਪੁਟ ਪਾਉਣੀ ਉਹਨੇ, ਚਾਹੇ ਉਹਨੇ ਡੀਜ਼ਲ ਲੈਣਾ ਹੈ, ਖਾਦ ਪਾਉਣੀ ਹੈ, ਈਵਨ ਬਿਜਲੀ ਵੀ ਜਿਹੜੀ ਹੈਗੀ ਹੈ ਕਹਿ ਰਹੇ ਮੁਫਤ ਰਹੇ ਨੇ, ਲੇਕਿਨ ਉਹਦੇ ਉੱਤੇ ਵੀ ਜਿਹੜਾ ਟੈਕਸ ਇਕੱਠਾ ਹੁੰਦਾ ਉਹ ਇੱਕੀ ਪਰਸੈਂਟ ਹੈ ਜਿੰਨੀ ਪੈਦਾਵਾਰ ਹੁੰਦੀ। ਤੋ ਇਹਦਾ ਮਤਲਬ ਹੈ ਕਿ ਵੀ ਧੋਖੇ ਦਾ ਜਿਹੜਾ ਵੀ ਜੇ ਹੁਣ ਕਿਸਾਨ ਕਹਿ ਰਹੇ ਨੇ ਵੀ ਸਾਡੇ ਮਤਲਬ ਬਣਦਾ ਮੁੱਲ ਦੇ ਦਿਓ, ਉਹ ਉਹ ਉਹਦੇ 'ਤੇ ਅਸੀਂ ਅੜੇ ਹੋਏ ਹਾਂ ਕਿ ਨਹੀਂ ਜੇ ਮੁੱਲ ਦਿੱਤਾ ਤੇ ਫਿਰ ਜਿਹੜਾ ਵਪਾਰੀ ਹੈ ਉਹ ਉਹਦਾ ਨੁਕਸਾਨ ਹੋਣਾ। ਤੋ ਤੋ ਇਹ ਇਸ ਕਰਕੇ ਭਗਤ ਸਿੰਘ ਹੋਣਾ ਦਾ ਜਿਹੜਾ ਮਤਲਬ ਪੂਰਾ ਮਤਲਬ ਉਹਨਾਂ ਦਾ ਭਵਿੱਖ ਦਾ ਸੁਪਨਾ ਸੀ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਿਓਗੇ ਤਾਂ ਤੁਸੀਂ ਮਤਲਬ ਹਰ ਬੰਦੇ ਨੂੰ ਸਮਾਜ ਦੀ ਤਰੱਕੀ ਵਿੱਚ ਹਿੱਸੇਦਾਰ ਬਣਾਓਗੇ।
ਹੁਣ ਇਹ ਚੀਜ਼ਾਂ ਦੇ ਬਿਜ਼ਨਸ ਬਣ ਕੇ ਰਹਿ ਗਈਆਂ।
ਨਹੀਂ, ਉਹ ਉਹਨੂੰ ਬਿਜ਼ਨਸ ਬਣਾ ਦਿੱਤਾ ਗਿਆ।
ਬਣੇ, ਹਾਂ, ਬਿਜ਼ਨਸ ਬਣ ਗਿਆ।
ਮਤਲਬ ਉਹ ਹੈ ਕਿ ਤੁਸੀਂ ਪਚਾਸੀ ਪਰਸੈਂਟ ਲੋਕਾਂ ਨੂੰ, ਪਚਾਸੀ ਕਰੋੜ ਲੋਕਾਂ ਨੂੰ ਮਤਲਬ ਇਹ ਕਹਿ ਕੇ ਕਿ ਜੀ ਇਹਨਾਂ ਨੂੰ ਤੇ ਅਨਾਜ ਨਾਲ ਚੁੱਪ ਕਰਵਾ ਦਿਆਂਗੇ, ਤੁਸੀਂ ਟੁਕੜੇ ਸੁੱਟ ਰਹੇ ਹੋ ਲੋ। ਮਤਲਬ ਹੁਣ ਕਿਸਾਨਾਂ ਨੂੰ ਮਤਲਬ ਛੇ ਹਜ਼ਾਰ ਰੁਪਈਆ ਮਤਲਬ ਮਖੌਲ ਹੈ, ਤੁਸੀਂ ਉਹਦੀ ਮਤਲਬ ਜਿਹੜੀ ਪੈਦਾਵਾਰ ਹੈ ਉਹਦੀ ਆਮਦਨ ਨਹੀਂ ਦੇਣਾ ਚਾਹੁੰਦੇ, ਲੇਕਿਨ ਕਹਿੰਦੇ ਜੀ ਅਸੀਂ ਛੇ ਹਜ਼ਾਰ ਰੁਪਈਆ ਸਾਲ ਦਾ ਜਿਹੜਾ ਉਹਨੂੰ ਦੇ ਰਹੇ, ਉਹਨੂੰ ਦਾਨ ਪਾਤਰ ਬਣਾਇਆ ਹੋਇਆ। ਔਰ ਇਹ ਸਾਡੀ ਸੋਚ ਦੀ ਇੱਕ ਬਹੁਤ ਵੱਡੀ ਮਤਲਬ ਹੈ ਕਿ ਅਸੀਂ ਮੰਦਰ ਦੇ ਨਾਲ ਜ਼ਿਆਦਾ ਮਤਲਬ ਜਿਹੜੇ ਨੇ ਉਹ ਗਰੀਬ ਪੈਦਾ ਕਰਦੇ ਆ ਜਿਹੜੇ ਉੱਥੇ ਦਾਨ ਲੈਣ ਲਈ ਬੈਠੇ ਹੁੰਦੇ ਨੇ। ਤਾਂ ਇਹ ਇਹ ਜਿਹੜੀ ਮਾਨਸਿਕਤਾ ਹੈ ਉਹ ਜਿਹੜਾ ਤੁਸੀਂ ਕਿਹਾ ਕਿ ਆਜ਼ਾਦੀ ਦੀ ਲੜਾਈ ਬੜੀ ਸਪਸ਼ਟ ਸੀਗੀ।
ਮਤਲਬ ਇਸੇ ਕਰਕੇ ਭਗਤ ਸਿੰਘ ਨੇ ਕਿਹਾ ਸੀ ਵੀ ਇਹ ਜਿਹੜਾ ਕਾਰਪੋਰੇਟ ਗਰੁੱਪ ਹੈ ਨਾ, ਮਤਲਬ ਉਦੋਂ ਕੰਪਨੀ ਸੀ, ਕਿ ਵੀ ਇਹ ਤੁਹਾਨੂੰ ਲੁੱਟ ਰਹੀ ਹੈ। ਜਿੱਦਾਂ ਹੁਣ ਮਤਲਬ ਤੁਸੀਂ ਲੈ ਕੇ ਕਹਿ ਤਾ ਜੇ ਅਸੀਂ ਤਰੱਕੀ ਕਰਤੀ, ਸੜਕਾਂ ਬਣ ਗਈਆਂ, ਮਤਲਬ ਵੀਹ ਹਜ਼ਾਰ ਕਰੋੜ 'ਚ ਤੁਸੀਂ ਨਵਾਂ ਪਾਰਲੀਮੈਂਟ ਬਣਾ ਲਿਆ, ਲੇਕਿਨ ਉਹ ਪੈਸਾ ਕਿੱਥੋਂ ਆਇਆ?
ਲੋਕਾਂ ਦਾ।
ਨਹੀਂ, ਲੋਕਾਂ ਦਾ ਜਾਂ ਲੋਕਾਂ 'ਤੇ ਭਾਰ ਹੈ। ਤੁਸੀਂ ਕਰਜ਼ਾ ਲਿਆ, ਕਰਜ਼ੇ ਮੈਂ ਤਾਂ ਹੀ ਕਹਿ ਰਿਹਾ ਕਿ ਤੀਜਾ ਹਿੱਸਾ ਤੁਹਾਡੀ ਆਮਦਨ ਜਿਹੜੀ ਹੈ ਉਹ ਤੁਸੀਂ ਵਿਦੇਸ਼ਾਂ ਨੂੰ ਹੁਣ ਆਪ ਦੇ ਰਹੇ।
ਹੁਣ ਤੁਸੀਂ
ਪਹਿਲਾਂ ਤਾਂ ਉਹ ਲੁੱਟ ਕੇ ਲੈ ਜਾਂਦਾ ਸੀ, ਹੁਣ ਆਪ ਦੇ ਰਿਹਾ ਸੀ ਕਰਜ਼ੇ ਦੇ ਤੌਰ 'ਤੇ।
ਹੁਣ ਪ੍ਰੋਫੈਸਰ ਸਾਹਿਬ ਆਪਾਂ ਇੱਕ ਹੋਰ ਦੇਖਦੇ ਹਾਂ ਵੀ ਹੁਣ ਕਾਨੂੰਨ ਬਦਲਤੇ, ਕਾਨੂੰਨ ਬਦਲਣ ਅਮੈਂਡਮੈਂਟ ਕਿੰਨੀ ਵਾਰ ਹੋਈਆਂ ਜਦੋਂ ਦੇ ਕਾਨੂੰਨ ਮਤਲਬ ਆਪਣਾ ਦੇਸ਼ ਆਜ਼ਾਦ ਹੋਇਆ, ਕਿੰਨੀਆਂ ਅਮੈਂਡਮੈਂਟ ਹੋਈਆਂ?
ਹੂੰ
ਅਮੈਂਡਮੈਂਟ ਹੁੰਦੀਆਂ, ਅਮੈਂਡਮੈਂਟ ਕੁਛ ਹੋ ਸਕਦੀਆਂ ਸੀਗੀਆਂ, ਕਿੰਨਾ ਖਰਚਾ ਪਿਆ, ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਜੀ ਨਹੀਂ ਨਹੀਂ ਸਿਸਟਮ ਚੇਂਜ ਨਹੀਂ ਕੀਤਾ। ਦੇਖੋ ਉਹਦੇ 'ਚ ਮੈਂ ਨਹੀਂ ਉਹਦੇ ਉਹਦੇ 'ਚ ਬੜੀ ਸ਼ਰਾਰਤ ਕੀਤੀ ਇਹਨਾਂ ਨੇ ਕਿ ਜੇ ਪੰਦਰਾਂ ਪਰਸੈਂਟ ਬਦਲਾ ਬਦਲਿਆ, ਜੇ ਪੰਦਰਾਂ ਪਰਸੈਂਟ ਦੱਸਦੇ ਤਾਂ ਲੋਕਾਂ ਨੂੰ ਪਤਾ ਹੁੰਦਾ ਵੀ ਕੀ ਬਦਲ ਰਹੇ ਹੋ।
ਨਹੀਂ, ਜਿਹੜਾ ਕਾਨੂੰਨ ਜਿਹੜਾ ਆ, ਜਿਹੜੇ ਹੁਣ ਨਵੇਂ ਕਾਨੂੰਨ ਲੈਂਦੇ ਆ। ਹਾਂ ਹਾਂ ਮਤਲਬ ਹਾਂ
ਉਹ ਉਹਨਾਂ ਨੇ ਡੱਬੇ 'ਚ ਪਾ ਕੇ ਨਾ ਸਾਰਾ ਘੁਲਮਲਾ ਕਰਤਾ ਵੀ ਲੱਭੋ ਹੁਣ ਕੀ ਬਦਲਿਆ।
ਹਾਂ ਜੀ, ਬਿਲਕੁਲ ਸਹੀ ਗੱਲ,
ਹੁਣ ਆਪਾਂ ਲੱਭ ਰਹੇ ਹਾਂ ਕਿ ਵੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ ਦੀ ਪਾਲਿਸੀ ਕੀ ਸੀਗੀ ਤੇ ਉਹ ਉਹ ਕਿਹੜੀ ਕਿਹੜੀ ਕਲਾਸ ਵਿੱਚ ਹੈ। ਜਿੱਦਾਂ ਇਹਨਾਂ ਨੇ ਕਿਹਾ ਰੌਲਟ ਐਕਟ, ਅੱਜ ਯੂ ਏ ਪੀ ਏ ਉਹੀ ਹੈ, ਨਾ ਦਲੀਲ ਨਾ ਅਪੀਲ ਨਾ ਵਕੀਲ, ਤੁਹਾਡੀ ਜ਼ਮਾਨਤ ਹੀ ਨਹੀਂ ਹੈ।
ਬਿਲਕੁਲ ਬਿਲਕੁਲ। ਹਾਂ ਹਾਂ ਜੇ
ਔਰ ਹੁਣ ਹੁਣ ਉਹ ਥਾਣੇਦਾਰ ਨੂੰ ਦੇ ਦਿੱਤਾ ਕਿ ਉਹ ਐਸਪੀ ਐਸਪੀ ਤੋਂ ਲਵਾ ਲੂਗਾ, ਵੀ ਕਿਸੇ ਨੂੰ ਫੜ ਕੇ ਤੁਸੀਂ ਮਤਲਬ ਕਰ ਦਿਓ।
ਹਾਂ ਹਾਂ ਲਵਾ ਲਓ, ਸਹੀ ਗੱਲ ਹੈ।
ਔਰ ਆਇਆ ਇਸੇ ਕਰਕੇ ਹੈ ਕਿ ਵੀ ਕਿਉਂਕਿ ਸੰਕਟ ਵੱਧ ਰਿਹਾ ਐਕਚੁਅਲੀ।
ਹਾਂ ਠੀਕ ਹੈ, ਬਿਲਕੁਲ
ਇਹ ਇਹ ਜਿਹੜਾ ਹੈ ਇਸ ਜਿਵੇਂ ਜਿਵੇਂ ਅੰਗਰੇਜ਼ ਰਾਜ ਦਾ ਵੀ ਸੰਕਟ ਵਧਿਆ, ਉਹ ਉਹ ਜ਼ਿਆਦਾ ਮਤਲਬ ਜਲਿਆਂਵਾਲਾ ਬਾਗ ਇਸੇ ਕਰਕੇ ਉਹਨਾਂ ਨੂੰ ਡਰ ਲੱਗਾ ਕਿ ਲੋਕ ਤੇ ਇੱਕ ਹੋ ਗਏ, ਰਾਮਨੌਮੀ ਇਕੱਠੇ ਮਨਾ ਰਹੇ ਨੇ ਹਿੰਦੂ ਮੁਸਲਿਮ ਸਿੱਖ। ਔਰ ਉਹਦਾ ਜਿਹੜਾ ਸੁਨੇਹਾ ਅਸੀਂ ਹਮੇਸ਼ਾ ਭੁੱਲ ਗਏ ਕਿ ਸ਼ਹੀਦ ਊਧਮ ਸਿੰਘ ਦਾ ਸਭ ਤੋਂ ਵੱਡਾ ਸੁਨੇਹਾ ਸੀ ਆਪਣੇ ਨਾਂ ਨੂੰ ਉੱਥੇ ਡਿਕਲੇਅਰ ਕਰਨਾ, ਮੁਹੰਮਦ ਸਿੰਘ ਆਜ਼ਾਦ, ਕਿ ਉਹ ਏਕਤਾ ਜਿਹਦੇ ਤੋਂ ਡਾਇਰ ਦੌੜਿਆ ਸੀ, ਮੈਂ ਉਹ ਏਕਤਾ ਨਾਲ ਤੇਰੀ ਮੁਕਤੀ ਕਰਨ ਆਇਆ। ਅਸੀਂ ਅਸੀਂ ਉਸ ਗੱਲ ਨੂੰ ਸਮਝ ਹੀ ਨਹੀਂ ਸਕੇ। ਉਸ ਬੰਦੇ ਕੋ ਜਿਹੜਾ ਸ਼ਹੀਦ ਹੈ ਉਹਦੇ ਕੋਲ ਦੋ ਲਫ਼ਜ਼ਾਂ ਤੋਂ ਵੱਧ ਟਾਈਮ ਨਹੀਂ ਹੈ,
ਬਿਲਕੁਲ।
ਉਹ ਉਹਨੇ ਜੋ ਕਰਨਾ ਤੋ ਤੋ ਇਸ ਕਰਕੇ ਜਿਹੜਾ ਆਪਾਂ ਮਤਲਬ ਕਿ ਇਹ ਮਨੁੱਖੀ ਅਧਿਕਾਰ ਦਿਵਸ ਰਾਹੀਂ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਚੇਤਨ ਹੋਣਾ ਚਾਹੀਦਾ। ਔਰ ਜਦੋਂ ਲੋਕ ਚੇਤਨ ਹੋਣਗੇ ਤਾਂ ਹੀ ਸਰਕਾਰਾਂ ਦੀ ਜਵਾਬਦੇਹੀ ਜਿਹੜੀ ਹੈ ਉਹ ਜੋ ਮਰਜ਼ੀ ਜ਼ੁਲਮ ਕਰ ਲੈਣ।
ਬਣ ਬਣ
ਆਜ਼ਾਦੀ ਦੀ ਲੜਾਈ ਵਿੱਚ ਵੀ ਉਹ ਜਿਵੇਂ ਮਰਜ਼ੀ ਜ਼ੁਲਮ ਕਰਦੇ ਰਹੇ, ਅਖੀਰ ਤੇ ਉਹਨਾਂ ਨੂੰ ਕਿਸੇ ਲੈਵਲ ਤੱਕ ਸਰੈਂਡਰ ਕਰਨਾ ਪਿਆ।
ਬਿਲਕੁਲ ਬਿਲਕੁਲ
ਹਾਲਾਂਕਿ ਲੜ ਕੇ ਲਈ ਹੁੰਦੀ, ਮਤਲਬ ਜਿਵੇਂ I N A ਦਾ ਸੀਗਾ ਕਿ ਨੋ ਕੰਪਰੋਮਾਈਜ਼ ਵਿਦ ਇੰਪੀਰੀਅਲਿਜ਼ਮ, ਕਿ ਸਾਮਰਾਜਵਾਦ ਨਾਲ ਸਮਝੌਤਾ ਨਹੀਂ ਕਰਨਾ, ਕਿਉਂਕਿ ਜਦੋਂ ਤੁਸੀਂ ਸਮਝੌਤਾ ਕਰੋਗੇ ਤੇ ਉਹ ਦੂਰ ਤੱਕ ਤੁਹਾਨੂੰ ਮੁੜ ਕੇ ਫਿਰ ਮਤਲਬ ਤੁਹਾਡਾ ਖੂਨ ਪੀਂਦਾ ਰਹੇਗਾ।
ਹਾਂ ਜੀਤ ਸਾਹਿਬ, ਆਪਾਂ ਦਸ ਤਰੀਕ ਨੂੰ ਆਪਾਂ ਮਿਲ ਕੇ ਜਿਹੜਾ ਮਨਾ ਰਹੇ ਹਾਂ
ਹਾਂਜੀ, ਹਾਂ
ਹਾਂਜੀ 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 ਬਿਲਕੁਲ ਬਿਲਕੁਲ ਜੀ।
ਹਿਊਮਨ ਰਾਈਟਸ ਡੇ ਪੰਜਾਬੀ ਭਵਨ ਦੇ ਵਿੱਚ। ਆਪਾਂ ਕੀ ਕਹਿਣਾ ਚਾਹੁੰਦੇ ਹਾਂ ਜਿਹੜੇ ਸਾਡੇ ਸਰੋਤੇ, ਜਿਹੜੇ ਦਰਸ਼ਕ ਦੇਖ ਰਹੇ ਆ?
ਉਹ ਦੇਖੋ, ਆਪਾਂ ਸੱਦਾ ਲੋਕਾਂ ਨੂੰ ਇਹ ਦੇ ਰਹੇ ਹਾਂ ਜੀ, ਪਹਿਲਾਂ ਤਰਕਸ਼ੀਲ ਸੁਸਾਇਟੀ ਜਮਹੂਰੀ ਅਧਿਕਾਰ ਸਭਾ ਵੱਲੋਂ ਸੂਬਾ ਪੱਧਰ 'ਤੇ ਵੱਖ-ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਇਕੱਠਿਆਂ ਕਰਕੇ ਕਨਵੈਨਸ਼ਨਾਂ ਕੀਤੀਆਂ ਨੇ ਸੂਬਾ ਪੱਧਰ ਦੀਆਂ। ਉਹਨਾਂ ਦੇ ਵਿੱਚ ਉਲੀਕਿਆ ਗਿਆ ਸੀ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਦੇ ਉੱਤੇ ਸਾਰੀਆਂ ਜ ਜਿਹੜੀਆਂ ਜਥੇਬੰਦੀਆਂ ਲੋਕ ਹਿੱਤੂ ਨੇ, ਲੋਕਾਂ ਲੋਕਾਂ ਲਈ ਲੜ ਰਹੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਇਸ ਮਨੁੱਖੀ ਅਧਿਕਾਰ ਦਿਵਸ ਦੇ ਇੱਕ ਸਾਂਝੀ ਆਵਾਜ਼ ਆ ਜਿਹੜੀ ਬੁਲੰਦ ਕਰੀਏ। ਜਿਹੜੇ ਮਨੁੱਖੀ ਹੱਕ ਨੇ, ਮਨੁੱਖੀ ਅਧਿਕਾਰ ਨੇ, ਉਹਨਾਂ ਨੂੰ ਕਿਵੇਂ ਲੋਕ ਸਰਕਾਰਾਂ ਤੋਂ ਡਾਕੇ ਮਾਰਨ ਤੋਂ ਬਚਾਉਣਾ ਹੈ, ਉਹ ਲੋਕ ਇਕੱਠੇ ਹੋ ਕੇ ਹੀ ਬਚਾ ਸਕਦੇ ਨੇ। ਜਿਵੇਂ ਆਪਾਂ ਗੱਲ ਕੀਤੀ ਆ, ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਆ ਵੀ ਇੱਥੇ ਲੋਕਾਂ ਨੂੰ ਕੁੱਲੀ ਗੁੱਲੀ ਜੁੱਲੀ ਦੇਣ ਦੀ ਬਜਾਏ ਉਹਨਾਂ ਨੂੰ ਸਿਰਫ ਪੰਜ ਕਿਲੋ ਅਨਾਜ ਦੇ ਕੇ ਮਤਲਬ ਬੁਲਾਇਆ ਜਾ ਰਿਹਾ। ਉਹਨਾਂ ਦਾ ਜਮਹੂਰੀ ਹੱਕ ਹੈ ਵੀ ਉਹਨਾਂ ਨੂੰ ਕੁੱਲੀ ਜੁੱਲੀ ਗੁੱਲੀ ਜਿਹੜੀ ਆ ਸਰਕਾਰਾਂ ਵੱਲੋਂ ਮੁਹੱਈਆ ਕੀਤੀ ਜਾਵੇ।
ਮੁਹੱਈਆ ਕੀਤੀ ਜਾਵੇ।
ਇਹ ਇਹ ਹਰ ਇੱਕ ਮਨੁੱਖ ਦਾ ਮੁੱਢਲਾ ਅਧਿਕਾਰ ਹੈ।
ਬਿਲਕੁਲ।
ਪਰ ਇੱਥੋਂ ਦੀਆਂ ਸਰਕਾਰਾਂ ਜਦੋਂ ਇਸ ਪੱਖੋਂ ਨਾਕਾਮ ਹੋ ਰਹੀਆਂ ਨੇ ਤਾਂ ਇਹਨਾਂ ਨੂੰ ਵੱਖ-ਵੱਖ ਧਰਮਾਂ ਦੇ ਨਾਂ 'ਤੇ, ਜਿਵੇਂ ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਆ, ਸਾਨੂੰ ਵੱਖ-ਵੱਖ ਫਿਰਕਿਆਂ ਦੇ ਵਿੱਚ ਵੰਡ ਕੇ ਲੜਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਉਹਨਾਂ ਦੇ ਮਨੁੱਖੀ ਹੱਕਾਂ ਤੋਂ ਪਾਸੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅਸੀਂ ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਵੱਖ-ਵੱਖ ਸਾਰੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਵੀ ਆਓ ਆਪਾਂ ਇਸ ਵਿਸ਼ੇ ਦੇ ਉੱਤੇ ਸਿੱਖਿਅਤ ਹੋ ਕੇ ਆਪਣੇ ਜਮਹੂਰੀ ਹੱਕਾਂ ਲਈ ਕਿਵੇਂ ਅੱਗੇ ਆਉਣਾ, ਕਿਵੇਂ ਲੜ ਕੇ ਉਹਨਾਂ ਨੂੰ ਫੇਰ ਆਪਣਾ ਸੁਰੱਖਿਅਤ ਕਰਨਾ, ਇਹ ਸਾਡੇ ਸਾਰਿਆਂ ਦਾ ਸਾਂਝਾ ਫਰਜ਼ ਹੈ। ਅਤੇ ਦਸ ਤਰੀਕ ਨੂੰ, ਦਸ ਦਸੰਬਰ ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਆਪਾਂ ਦਸ ਵਜੇ ਉਹ ਸਾਰਾ ਪ੍ਰੋਗਰਾਮ ਆ ਜਿਹੜਾ ਰੱਖਾਂਗੇ। ਉਹਦੇ ਵਿੱਚ ਐਡਵੋਕੇਟ ਸਾਡੇ ਹਰਪ੍ਰੀਤ ਉਹ ਮੁੱਖ ਬੁਲਾਰੇ ਨੇ, ਜਿਨ੍ਹਾਂ ਜਿਹੜਾ ਕਾਨੂੰਨਾਂ ਦੇ ਸੰਬੰਧ ਦੇ ਵਿੱਚ ਉਹ ਸਾਰੀ ਵਿਆਖਿਆ ਕਰਨਗੇ।
ਹਾਂ, ਬਿਲਕੁਲ।
ਅਤੇ ਇਸ ਤੋਂ ਬਿਨਾਂ ਪ੍ਰੋਫੈਸਰ ਜਗਮੋਹਨ ਜੀ ਜਿਹੜੇ ਜਮਹੂਰੀ ਅਧਿਕਾਰ ਸਭਾ ਦੇ ਸੂਬਾ ਪ੍ਰਧਾਨ ਨੇ, ਇਹ ਵੀ ਆਪਣੇ ਵਿਚਾਰ ਆ ਜਿਹੜੇ ਜਮਹੂਰੀ ਹੱਕਾਂ ਦੀ ਬਹਾਲੀ ਲਈ ਉਹ ਆਪਣੇ ਵਿਚਾਰ ਪੇਸ਼ ਕਰਨਗੇ। ਅਤੇ ਅਸੀਂ ਸਾਰੇ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਆਓ ਦਸ ਦਸੰਬਰ ਨੂੰ ਪੰਜਾਬੀ ਭਵਨ ਲੁਧਿਆਣਾ ਵਿਖੇ ਪਹੁੰਚ ਕੇ ਇਹ ਸਾਰਾ ਪ੍ਰੋਗਰਾਮ ਦੇਖੋ ਅਤੇ ਆਪਣੇ ਜਮਹੂਰੀ ਹੱਕਾਂ ਦੀ ਰਾਖੀ ਲਈ ਆਪਾਂ ਰਲ ਮਿਲ ਕੇ ਅੱਗੇ ਵਧੀਏ।
ਠੀਕ ਹੈ ਜੀ ਜੀਤ ਸਾਹਿਬ, ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ।
ਜੀ। ਬਸ thank you.
ਆਪਾਂ ਬੜੇ ਵਧੀਆ ਤੁਸੀਂ ਤਰੀਕੇ ਦੇ ਨਾਲ ਜਿਹੜੇ ਸਾਡੇ ਦਰਸ਼ਕ ਆ ਉਹਨਾਂ ਨੂੰ।
ਹਾਂ ਨਹੀਂ, ਮੈਂ ਇੰਨਾ ਕੁ ਐਡ ਕਰਨਾ ਚਾਹੁੰਦਾ ਕਿ ਪੂਰੇ ਪੰਜਾਬ ਵਿੱਚ ਐਕਚੁਅਲੀ ਦਿਨ ਮਨਾਇਆ ਜਾ ਰਿਹਾ।
ਹਾਂਜੀ ਹਾਂਜੀ
ਹੂੰ ਹਾਂ।
ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਮਤਲਬ ਤਰਕਸ਼ੀਲ ਸੁਸਾਇਟੀ ਤੇ ਜਮਹੂਰੀ ਅਧਿਕਾਰ ਸਭਾ ਦੇ ਇੱਕ ਸਾਂਝੇ
ਇਕੱਠੀਆਂ
ਸਾਰੇ।
ਇਨੀਸ਼ੀਏਟਿਵ ਤੇ ਇੱਕ ਸਾਂਝਾ ਪ੍ਰੋਗਰਾਮ ਜਿਹੜਾ, ਤਾਂ ਕਿ ਲੋਕਾਂ ਤੱਕ ਉਹ ਚੇਤਨਤਾ ਜਿਹੜੀ ਹੈ ਵੱਧ ਤੋਂ ਵੱਧ ਪਹੁੰਚਾਈ ਜਾ ਸਕੇ।
ਪਹੁੰਚਾਈ ਜਾਵੇ। ਬਹੁਤ ਵਧੀਆ ਗੱਲ ਹੈ ਜੀ।
Thank you.
ਮਤਲਬ ਕਿਉਂਕਿ ਜਿਹੜੇ ਸਾਡੇ ਦਰਸ਼ਕ ਆ, ਉਹ ਲੋਕ ਨੇ ਸਾਡੇ, ਮਤਲਬ ਜ਼ਰੂਰਤਮੰਦ, ਉਹ ਜਾਗਰੂਕ ਹੋਣੇ ਚਾਹੀਦੇ ਆ।
ਬਿਲਕੁਲ, ਮਤਲਬ ਉਹਨਾਂ ਨੂੰ ਹਿੱਸੇਦਾਰ ਹੋਣਾ ਚਾਹੀਦਾ,
ਜੇ ਜੇ ਜਾਗਰੂਕ ਹੋਣਗੇ ਤੇ ਫੇਰ ਹੀ ਮਨੁੱਖੀ ਅਧਿਕਾਰ ਜਿਹੜੇ ਆਪਣੇ ਆ ਉਹ ਸਰਕਾਰ ਤੋਂ ਮੰਗਣਗੇ।
ਸੁਰੱਖਿਅਤ ਹੋ ਸਕੇ। ਬਿਲਕੁਲ।
ਹਾਂ।